ਬਾਹਰ ਕੌਣ ਆ? ਬੈਲ ਵੱਜਣ ਡਈ ਆ। ਆ ਜਾਓ, ਕੌਣ ਆ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੋਲ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ। ਬਹਿ ਜਾਓ।
ਮੈਂ
ਨਹੀਂ, ਥੱਲੇ ਨਹੀਂ ਬਹਿਣਾ, ਉੱਥੇ ਬਹੋ, ਉੱਥੇ ਬਹੋ। ਥੱਲੇ ਕਾਹਨੂੰ ਬਹਿਣਾ?
ਸੋਫੇ ਤੇ ਆਂਟੀ ਜੀ?
ਸੁੱਖੀ ਸਾਂਦੀ ਕਾਹਨੂੰ? ਨਹੀਂ, ਤੁਸੀਂ ਇੱਥੇ ਬਹਿ ਜਾਓ। ਥੱਲੇ ਕਾਹਤੋਂ ਬਹਿਣ ਲੱਗੇ?
ਆਂਟੀ ਜੀ, ਗੰਦੇ ਹੋ ਜਾਣਗੇ ਤੁਹਾਡੇ ਸੋਫੇ।
ਨਹੀਂ, ਕੋਈ ਗੱਲ ਨਹੀਂ, ਬਹਿ ਜਾਓ, ਬਹਿ ਜਾਓ ਤੁਸੀਂ। ਗੰਦੇ ਹੋ ਜਾਣਗੇ, ਫਿਰ ਕੀ ਹੋਊਗਾ? ਹੋਰ ਸੁਣਾਓ?
ਹਾਂਜੀ, ਠੀਕ।
ਮੈਂ ਤੁਹਾਨੂੰ ਪਛਾਣਿਆ ਨਹੀਂ, ਕਿੱਥੋਂ ਆਏ ਤੁਸੀਂ?
ਆਂਟੀ ਜੀ, ਅਸੀਂ ਬੱਦੂ ਛਾਂਗੇ ਤੋਂ ਆਏ ਆ।
ਅੱਛਾ।
ਉਹ ਨਾ ਤੁਹਾਡਾ ਇੱਥੇ ਕੰਮ ਕਰਦੇ ਸੀ ਨਾ ਮਾਲੀ ਅੰਕਲ।
ਹਾਂ, ਕਰਦਾ ਤੇ ਹੈਗਾ ਸੀ।
ਹਾਂਜੀ, ਤੇ ਉਹਨਾਂ ਨੇ ਸਾਨੂੰ ਘੱਲਿਆ ਸੀਗਾ, ਤੁਹਾਡਾ ਐਡਰੈਸ ਦਿੱਤਾ ਸੀਗਾ। ਕਹਿੰਦੇ ਸੀਗੇ ਕਿ ਉਹਨਾਂ ਦੀ ਕੰਮ ਵਾਲੀ ਹਟ ਗਈ ਆ ਤੇ ਤਾਂ ਉਹਨਾਂ ਨੂੰ ਕੰਮ ਵਾਲੀ ਦੀ ਲੋੜ ਆ, ਤੇ ਸਾਨੂੰ ਵੀ ਲੋੜ ਸੀਗੀ ਕੰਮ ਦੀ, ਤੇ ਮੈਂ ਕਿਹਾ ਚੱਲ ਅਸੀਂ ਚੱਲ ਜਾਂਦੇ ਆ। ਤੇ ਉਹਨਾਂ ਨੇ ਅੰਕਲ ਕਹਿੰਦੇ ਬੜੇ ਚੰਗੇ ਆ ਉਹ ਆਂਟੀ, ਤੇ ਉਹਨਾਂ ਦਾ ਕੰਮ ਕਰ ਲਓ ਤੁਸੀਂ, ਤੇ ਇਹ ਤਾਂ ਕਰਕੇ ਅਸੀਂ ਆਏ ਆ।
ਅੱਛਾ। ਚਲ ਕੋਈ ਨਹੀਂ, ਕਰ ਲਓ ਕੰਮ ਜੇ ਤੁਹਾਨੂੰ। ਵੇਖ ਲਓ ਕੰਮ ਕਿੰਨੇ ਕੁ, ਤਿੰਨ ਚਾਰ ਕਮਰੇ ਆ ਤੇ ਇੱਕ ਲੋਬੀ ਆ, ਬਾਹਰੋਂ ਵਿਹੜਾ ਵਾ।
ਹਾਂਜੀ। ਕੋਈ ਗੱਲ ਨਹੀਂ। ਹਾਂਜੀ।
ਚਲੋ ਇਦਾਂ ਵਾ ਵੀ ਬਾਹਰੋਂ ਦੋ ਦਿਨ ਝਾੜੂ ਲਾ ਲਿਆ, ਤੀਜੇ ਚੌਥੇ ਦਿਨ ਪੋਚਾ ਲਾ ਲਿਆ, ਅੰਦਰਾਂ ਤੇ ਰੋਜ਼ ਲਾ ਲਿਆ।
ਹਾਂਜੀ। ਕੋਈ ਗੱਲ ਨਹੀਂ ਆਂਟੀ ਜੀ।
ਆਹ, ਤੇ ਇਹ ਕੌਣ ਆ ਨਾਲ?
ਇਹ ਆਂਟੀ ਜੀ ਮੇਰੀ ਬੇਟੀ ਆ।
ਅੱਛਾ। ਤੁਸੀਂ ਬੈਠੋ ਤੇ ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਲਈ। ਆ ਲਓ, ਪਾਣੀ ਪੀ ਲਓ।
ਇਹ ਤੇ ਇੱਥੇ ਲਗਾ, ਇੱਥੇ ਪਾ ਦਿਓ ਆਂਟੀ ਜੀ।
ਕੋਈ ਨਹੀਂ, ਆ ਗਲਾਸ ਲੈ ਲਓ। ਹੈ ਦੱਸ, ਆਪਣਾ ਭਾਂਡਾ ਲੈ ਕੇ ਆਏ। ਕੋ
ਆਂਟੀ ਜੀ, ਅਸੀਂ ਜਿੱਥੇ ਅੱਗੇ ਕੰਮ ਕਰਦੇ ਉੱਥੇ ਅਸੀਂ ਆਪਣੇ ਭਾਂਡਾ ਖੜਦੇ ਹੁੰਦੇ ਹਾਂ।
ਨਹੀਂ, ਕੋਈ ਨਹੀਂ, ਪੀਓ ਪਾਣੀ ਤੁਸੀਂ। ਤੁਸੀਂ ਵੀ ਇਨਸਾਨ ਹੀ ਜੇ। ਫਿਰ ਕੀ ਹੋਇਆ?
ਆਂਟੀ ਜੀ, ਜਿੱਥੇ ਅੱਗੇ ਮੈਂ ਕੰਮ ਕਰਦੀ ਸੀ ਨਾ, ਉਹ ਸੋਫਿਆਂ ਤੇ ਨਹੀਂ ਬਹਿਣ ਦਿੰਦੇ। ਕਹਿੰਦੇ ਸਾਡੇ ਸੋਫੇ ਗੰਦੇ ਹੋ ਜਾਣਗੇ, ਕਿਉਂਕਿ ਅਸੀਂ ਉਹ ਝੌਂਪੜੀਆਂ 'ਚ ਰਹਿੰਦੇ ਹਾਂ ਨਾ, ਸਾਡੇ ਕੱਪੜੇ ਵੀ ਗੰਦੇ ਗੰਦੇ ਹੁੰਦੇ ਸੀਗੇ। ਕਹਿੰਦੇ ਸਾਡੇ ਸੋਫੇ ਗੰਦੇ ਹੋ ਜਾਣੇ, ਤੁਸੀਂ ਥੱਲੇ ਬਹੋ। ਆਪਾਂ ਥੱਲੇ ਹੀ ਬਹਿੰਦੇ ਸੀ।
ਕੋਈ ਗੱਲ ਨਹੀਂ, ਥੱਲੇ ਕਾਹਤੋਂ ਬਹਿਣਾ?
ਆਂਟੀ ਜੀ, ਅੱਗੇ ਜਿੱਥੇ ਮੈਂ ਕੰਮ ਕਰਦੀ ਸੀ ਨਾ, ਉਹ ਸਾਨੂੰ ਸੋਫਿਆਂ ਤੇ ਵੀ ਨਹੀਂ ਬਹਿਣ ਦਿੰਦੇ। ਕਹਿੰਦੇ ਤੁਹਾਡੇ ਕੱਪੜੇ ਗੰਦੇ ਆ। ਅਸੀਂ ਝੁੱਗੀਆਂ ਝੌਂਪੜੀਆਂ 'ਚ ਰਹਿੰਦੇ ਨਾ। ਕਹਿੰਦੇ ਤੁਹਾਡੇ ਕੱਪੜੇ ਗੰਦੇ, ਸਾਡੇ ਸੋਫੇ ਇੰਨੇ ਮਹਿੰਗੇ ਮਹਿੰਗੇ, ਤੁਸੀਂ ਖਰਾਬ ਕਰ ਜਾਓਗੇ। ਸਾਨੂੰ ਨਹੀਂ ਬਹਿਣ ਦਿੰਦੇ ਅਤੇ ਆਪਣੇ ਭਾਂਡਿਆਂ 'ਚ ਸਾਨੂੰ ਪਾਣੀ ਵੀ ਨਹੀਂ ਪੀਣ ਦਿੰਦੇ ਹੁੰਦੇ। ਅਸੀਂ ਘਰੋਂ ਹੀ ਲੈ ਕੇ ਆਉਂਦੇ ਹੁੰਦੇ ਹਾਂ ਆਪਾਂ ਭਾਂਡੇ ਆਪਣੇ, ਅਤੇ ਇਹਦੇ 'ਚ ਪਾ ਦੇਣਾ ਅਤੇ ਅਸੀਂ ਪੀ ਲੈਣਾ। ਸਾਰਾ ਕੰਮ ਮੈਂ ਕਰਦੀ, ਬੜਾ ਇਮਾਨਦਾਰੀ ਨਾਲ ਮੈਂ ਕੰਮ ਕਰਦੀ ਸੀ।
ਤੇ ਉਹ ਮੈਨੂੰ ਨਾ ਵਿੱਚ ਜੇ ਐਕਸੀਡੈਂਟ ਹੋ ਗਿਆ ਮੇਰਾ ਤੇ ਮੇਰੀ ਲੱਤ ਟੁੱਟ ਗਈ, ਤੇ ਉਹਦੇ ਕਰਕੇ ਨਾ ਮੈਨੂੰ ਕੰਮ ਥੋੜ੍ਹਾ ਛੱਡਣਾ ਪਿਆ। ਤੇ ਨਿੱਕੀ ਹੀ ਨਿਆਣੀ ਸੀ, ਇਹਦੇ ਕੋਲ ਕੰਮ ਹੁੰਦਾ ਨਹੀਂ ਸੀ, ਤੇ ਫਿਰ ਸਕੂਲੋਂ ਵੀ ਇਹਦਾ ਨਾਂ ਕੱਟਤਾ ਉਹਨਾਂ ਨੇ।
ਅੱਛਾ, ਤੇ ਹੁਣ ਸਕੂਲੇ ਨਹੀਂ ਜਾਂਦੀ?
ਨਾ, ਸਕੂਲ ਨਹੀਂ ਜਾਂਦੀ ਹੁਣ। ਫਿਰ ਇਹਦਾ ਪਿਓ ਵੀ ਬਾਹਰ ਆ ਕੰਮ ਕਰਦੇ, ਉੱਥੇ ਘਰ ਦਾ ਗੁਜ਼ਾਰਾ ਹੀ ਨਹੀਂ ਹੁੰਦਾ। ਮੇਰੀ ਲੱਤ 'ਤੇ ਵੀ ਕਿੰਨੇ ਪੈਸੇ ਲੱਗ ਗਏ, ਤੇ ਇਹਨੂੰ ਵੀ ਸਕੂਲੋਂ ਕੱਢਤਾ, ਫੀਸ ਨਾ ਦਿੱਤੀ ਗਈ ਤੇ ਅਗਲਿਆਂ ਨੇ ਸਕੂਲੋਂ ਕੱਢਤਾ। ਤੇ ਹੁਣ ਘਰ 'ਤੇ ਕੋਈ ਵੀ ਨਹੀਂ, ਮੇਰੀ ਸੱਸ ਵੀ ਨਹੀਂ ਹੈਗੀ। ਇਹਨੂੰ ਵਿਚਾਰੀ ਨੂੰ ਮੈਂ ਕਿੱਥੇ ਛੱਡ ਕੇ ਆਉਂਦੀ? ਫਿਰ ਇਹਨੂੰ ਮੈਂ ਨਾਲ ਹੀ ਲੈ ਆਉਂਦੀ ਹਾਂ। ਨਾਲੇ ਆਂਟੀ ਜੀ, ਅੱਜ ਕੱਲ੍ਹ ਜ਼ਮਾਨਾ ਵੀ ਨਹੀਂ ਚੰਗਾ ਹੈਗਾ ਕੁੜੀਆਂ ਨੂੰ।
ਇਹ ਤਾਂ ਗੱਲ ਹੈ ਤੇਰੀ ਸਿਆਣੀ ਆ।
ਹਾਂ, ਤੇ ਫਿਰ ਮੈਨੂੰ ਫਿਰ ਨਾਲ ਹੀ ਇਹਨੂੰ ਰੱਖਣਾ ਪੈਂਦਾ ਜਿੱਥੇ ਮੈਂ ਕੰਮ 'ਤੇ ਜਾਂਦੀ।
ਤੇ ਚੱਲ ਤੁਸੀਂ ਹੁਣ ਦੱਸੋ ਵੀ ਕਿੰਨੇ ਪੈਸੇ ਲਓਗੇ ਕੰਮ ਕਰਨ ਦੇ?
ਜਿੰਨੇ ਆਂਟੀ ਤੁਸੀਂ ਦੋਗੇ, ਅਸੀਂ ਉਨੇ ਹੀ ਲੈ ਲਾਂਗੇ।
ਲੈ ਮੈਂ ਹੁਣ ਤੁਹਾਨੂੰ ਆਖੂੰ ਪੰਜ ਸੌ ਲੈ ਲਓ ਤੇ ਤੁਸੀਂ ਪੰਜ ਸੌ ਨਾਲ ਹੀ ਮੰਨ ਜਾਓਗੇ?
ਹਾਂਜੀ ਆਂਟੀ, ਤੁਸੀਂ ਭਾਵੇਂ ਮੈਨੂੰ ਸੌ ਰੁਪਈਆ ਵੀ ਦੇ ਦੋਗੇ ਨਾ, ਮੈਂ ਉਨੇ 'ਚ ਹੀ ਤੁਹਾਡਾ ਕੰਮ ਸਾਰਾ ਕਰ ਜਿਆ ਕਰੂੰਗੀ।
ਚੱਲ ਨਹੀਂ, ਕੋਈ ਪੰਜ ਸੌ ਚ ਕਿਉਂ ਕਰਨਾ ਵਾ, ਤੂੰ ਜਿੰਨੇ ਆਪਾਂ ਅੱਗੇ ਪੈਸੇ ਦੇਣੇ ਓਨੇ ਤੁਹਾਨੂੰ ਦੇ ਦਾਂਗੇ। ਤੇ ਕੁੜੀ ਨੂੰ ਦੱਸ, ਇਹਨੂੰ ਹੁਣ ਤੂੰ ਪੜ੍ਹਾਏਂਗੀ ਨਹੀਂ? ਮੇਰੀ ਨਾ ਨੂੰਹ ਸਕੂਲੇ ਲੱਗੀ ਸਰਕਾਰੀ, ਤੇ ਉੱਥੇ ਇਹਦੀ ਐਡਮਿਸ਼ਨ ਕਰਾ ਦਿੰਨੇ ਆ।
ਹਾਂਜੀ। ਹਾਂਜੀ।
ਤੇ ਕੁਛ ਉਹ ਲੈਸ ਕਰਾ ਦੂਗੀ ਤੇ ਕੁਛ ਮੈਂ ਐਡਮਿਸ਼ਨ ਦੇ ਪੈਸੇ ਦੇ ਦੂੰ, ਤੇ ਜਿਹੜੀਆਂ ਫੀਸਾਂ ਰਹਿੰਦੀਆਂ ਇਹਦੀਆਂ ਤਾਰਨ ਵਾਲੀਆਂ ਉਹ ਮੈਂ ਤਾਰ ਦੂੰਗੀ। ਤੇ ਕੋਈ ਨਹੀਂ, ਤੂੰ ਕੰਮ ਕਰ, ਤੇਰੇ ਕੰਮ ਦੇ ਪੂਰੇ ਪੈਸੇ ਤੈਨੂੰ ਦੇ ਦਾਂਗੇ ਅਸੀਂ।
ਤੁਸੀਂ ਸੱਚੀ ਆਂਟੀ ਜੀ ਇਹਨੂੰ ਸਕੂਲੇ ਪਾ ਦੋਗੇ?
ਸਕੂਲੇ ਪਾ ਦਾਂਗੇ ਅਸੀਂ ਕਿ ਧੀ ਧਿਆਣੀ ਆ, ਕੋਈ ਗੱਲ ਨਹੀਂ, ਮੇਰੀ ਕਿਹੜੀ ਧੀ ਆ, ਤੇ ਇਹਨੂੰ ਕੋਈ ਨਹੀਂ ਮੈਂ ਪੜ੍ਹਾ ਦਾਂਗੀ।
ਤੇ ਆਂਟੀ ਜੀ, ਫਿਰ ਤੁਸੀਂ ਜਿਹੜੇ ਮੈਨੂੰ ਪੈਸੇ ਦੇਣੇ ਨਾ ਕੰਮ ਦੇ, ਤੁਸੀਂ ਮੈਨੂੰ ਨਾ ਦਿਓ, ਮੈਂ ਤੁਹਾਡਾ ਘਰ ਸਾਰਾ ਕੰਮ ਮੈਂ ਉਤਰਾ ਹੀ ਕਰ ਦਾਂਗੀ। ਮੇਰੀ ਕੁੜੀ, ਮੇਰੇ ਮਨ 'ਚ ਵੀ ਬੜੀ ਰੀਝ ਸੀ ਵੀ ਮੇਰੀ ਕੁੜੀ ਪੜ੍ਹ ਜੇ, ਪੜ੍ਹੇ ਲਿਖੇ ਦਾ ਹੀ ਤੇ ਅੱਜ ਕੱਲ੍ਹ ਮੁੱਲ ਆ।
ਨਹੀਂ ਨਹੀਂ
ਮੈਂ ਵੀ ਦੋ ਜਮਾਤਾਂ ਪੜ੍ਹੀ ਹੁੰਦੀ ਤੇ ਮੈਂ ਵੀ ਕਿਸੇ ਸਕੂਲੇ ਸਕਾਲੇ ਲੱਗੀ ਹੁੰਦੀ।
ਨਾ
ਹੁਣ ਮੈਂ ਗਰੀਬੀ ਕਰਕੇ, ਤੇ ਮੇਰੇ ਪਿੱਛੇ ਵੀ ਮਾਂ ਪਿਓ ਗਰੀਬ ਹੀ, ਉਹਨਾਂ ਨੇ ਮੈਨੂੰ ਪੜ੍ਹਾਇਆ ਨਹੀਂ, ਤੇ ਗਰੀਬੀ ਕਰਕੇ ਮੈਨੂੰ ਹੁਣ ਲੋਕਾਂ ਦੇ ਘਰ ਝਾੜੂ ਪੋਚਾ ਕਰਨਾ ਪੈਂਦਾ ਵਾ। ਤੇ ਮੈਂ ਚਾਹੁੰਦੀ ਆ ਵੀ
ਨਹੀਂ, ਕੋਈ ਨਹੀਂ, ਤੇਰੇ ਕੰਮ ਦੇ ਤੈਨੂੰ ਲਾਈ ਮੋਹਰ ਦੇਵਾਂਗੇ ਤੇ ਇਹਦਾ ਖਰਚਾ ਮੈਂ ਸਾਰਾ ਕਰ ਦੂੰਗੀ। ਕੋਈ ਨਹੀਂ, ਮੇਰੀ ਧੀ ਨਹੀਂ ਹੈਗੀ, ਮੈਂ ਸਮਝੂ ਮੇਰੀ ਧੀ ਆ।
ਇਸੇ ਕਰਕੇ ਮੈਂ ਕਹਿਣ ਡਈ ਚੱਲ ਦੋ ਜਮਾਤਾਂ ਪੜ੍ਹ ਜੂਗੀ, ਚੱਲ ਕਿਸੇ ਨੌਕਰੀ ਨੌਕਰੀ ਤੇ ਲੱਗ ਜੂਗੀ, ਨਹੀਂ ਤੇ ਫਿਰ ਵਿਚਾਰੀ ਮੇਰੇ ਵਾਂਗੂ ਫਿਰ ਇਹੋ ਹੀ ਕੰਮ ਝਾੜੂ ਪੋਚਾ ਹੀ ਲੋਕਾਂ ਦਾ ਕਰੂਗੀ। ਤੇ
ਨਹੀਂ ਕੋਈ ਨਹੀਂ, ਪੜ੍ਹਾ ਦਾਂਗੀ ਮੈਂ ਜਿੰਨਾ ਖਰਚਾ ਲੱਗੂਗਾ ਨਾ।
ਹਾਂਜੀ।
ਤੂੰ ਸਾਡਾ ਕੰਮ ਕਰੀ ਜਾ, ਆਪਣੀ ਤਨਖਾਹ ਲਈ ਜਾ, ਤੇ ਇਹਦੀਆਂ ਫੀਸਾਂ ਦਾਖਲਾ ਮੈਂ ਦੇ ਦੂੰਗੀ।
ਕਿੰਨੇ ਚੰਗੇ ਆਂਟੀ ਜੀ ਤੁਸੀਂ। ਇੱਕ ਸਾਨੂੰ ਤੁਸੀਂ ਸੋਫਿਆਂ 'ਤੇ ਬਹਿਣ ਦਿੱਤਾ, ਫਿਰ ਤੁਸੀਂ ਸਾਨੂੰ ਆਪਣੇ ਗਲਾਸਾਂ 'ਚ ਪਾਣੀ ਪੀਣ ਦਿੱਤਾ। ਤੁਸੀਂ ਤੇ ਸਾਡੇ ਨਾਲ ਨਫ਼ਰਤ ਕੀਤੀ ਨਹੀਂ। ਹੋਰ ਜਿਹਦੇ ਘਰ ਅਸੀਂ ਜਾਂਦੇ ਹਾਂ, ਸਾਰੇ ਨਫ਼ਰਤ ਕਰਦੇ ਸੀ ਸਾਡੇ ਨਾਲ। ਤੇ ਅੰਕਲ ਨਾ ਬੜੀ ਤਾਰੀਫ ਕਰਦੇ ਸੀ ਤੁਹਾਡੀ, ਕਹਿੰਦੇ ਉਹ ਬੜੇ ਚੰਗੇ ਆ ਆਂਟੀ, ਉਹ ਨਹੀਂ ਕਿ ਮਤਲਬ ਦੇ ਕਿਸੇ ਨੂੰ ਕੁਛ ਨਹੀਂ ਕਹਿੰਦੇ, ਭਾਵੇਂ ਗਰੀਬ ਅਮੀਰ ਆ, ਸਾਰਿਆਂ ਨੂੰ ਉਹ ਬਰਾਬਰ ਹੀ ਸਮਝਦੇ ਆ, ਬਰਾਬਰ।
ਬਰਾਬਰ ਹੀ ਸਮਝਣਾ ਚਾਹੀਦਾ, ਪਰਮਾਤਮਾ ਸਾਰਿਆਂ ਨੂੰ ਇੱਕੋ ਜਿਹੇ ਬਣਾ ਕੇ ਭੇਜਦਾ ਵਾ। ਇੱਥੇ ਹੀ ਚੰਗੇ ਮਾੜੇ ਡਹਿ ਪੈਂਦੇ ਆਪਾਂ ਸਮਝਣ, ਪਰ ਨਹੀਂ, ਚੰਗੇ ਮਾੜੇ ਨਹੀਂ ਸਮਝਣਾ ਚਾਹੀਦਾ, ਇਨਸਾਨ ਤੇ ਇਨਸਾਨ ਹੀ ਆ ਨਾ।
ਜਾਨ ਤੇ ਇੱਕੋ ਜਿਹੀ ਆ ਨਾ ਸਾਰਿਆਂ ਵਿੱਚ।
ਹਾਂਜੀ। ਕਈ ਲੋਕਾਂ ਦੇ ਆਂਟੀ ਜੀ ਮੈਂ ਵੇਖੇ ਆ, ਵੱਡੀਆਂ ਵੱਡੀਆਂ ਕੋਠੀਆਂ ਪਾਈਆਂ, ਗੱਡੀਆਂ ਲਈਆਂ, ਪਰ ਦਿਲ ਉਹਨਾਂ ਦੇ ਮਾਸਾ ਨਹੀਂ ਹੈਗੇ। ਤੇ ਪਿੱਛੇ ਜੇ ਮੈਂ ਉਹ ਕਿਸੇ ਦੇ ਘਰ ਕੰਮ ਕਰਦੀ ਸੀ, ਉਹ ਦੂਜੇ ਮੁਹੱਲੇ ਆ, ਤੁਹਾਡੇ ਇੱਥੇ ਹੀ ਪੈ ਜਾਂਦਾ, ਅਤੇ ਉਹਨਾਂ ਨੇ ਵੱਡੀਆਂ ਵੱਡੀਆਂ ਗੱਡੀਆਂ ਰੱਖੀਆਂ, ਕੋਠੀਆਂ ਰੱਖੀਆਂ, ਅਤੇ ਆਂਟੀ ਜੀ ਜਿਹੜਾ ਨਾ ਉਹਨਾਂ ਦੀ ਨੂੰਹ ਨੇ ਪਾਇਆ ਨਾ ਸੂਟ, ਤੇ ਇੱਥੋਂ ਫਟਿਆ, ਇੱਥੋਂ ਫਟਿਆ, ਅਤੇ ਉਹ ਮੈਨੂੰ ਫੜਾ ਤਾ ਦੀਵਾਲੀ 'ਤੇ ਵੀ ਆਹ ਲੈ ਤੂੰ ਪਾ ਲਿਆ ਕਰ। ਅਤੇ ਮੈਂ ਨਾ ਮੈਂ ਮੇਰੀ ਆਦਤ ਆ ਕਿ ਮੈਂ ਨਹੀਂ ਅੱਗੋਂ ਕੁਛ ਵੀ ਕਹਿੰਦੀ, ਮੈਂ ਚੁੱਪ ਕਰਕੇ ਜਿਹੜਾ ਦੇ ਦਿੰਦਾ ਵਾ ਚੁੱਪ ਕਰਕੇ ਮੈਂ ਰੱਖ ਲੈਂਦੀ ਹਾਂ। ਅਤੇ ਦਿੱਤਾ ਤਾਂ ਮਾਸਾ ਨਹੀਂ ਸੂਟ ਪਾਉਣ ਵਾਲਾ। ਅਤੇ ਦੂਜੇ ਪਾਸੇ ਤੁਸੀਂ ਆਪਣੇ ਚੌਂਕੀਦਾਰ ਅੰਕਲ ਨੂੰ ਕਹਿੰਦੇ ਮੈਨੂੰ ਨਵੇਂ ਕੱਪੜੇ ਉਹਨਾਂ ਨੇ ਬਾਜ਼ਾਰੋਂ ਲਿਆ ਕੇ ਦਿੱਤੇ ਅਤੇ ਬੜੀ ਤਾਰੀਫ ਕਰਨ ਡਿਆ ਸੀ।
ਦਵੇ ਤੇ ਕੋਈ ਚਾਰ ਦਿਨ ਪਾਵੇ, ਆਪਣੀ ਮਰਜ਼ੀ ਦਾ ਸਵਾ ਲੇ, ਕੱਪੜਾ ਲੈ ਦੇ, ਸੂਟ ਲੈ ਦੇ ਤੇ ਆਪਣੀ ਮਰਜ਼ੀ ਦਾ ਸਵਾ ਲੇ।
ਹਾਂਜੀ।
ਇਨਸਾਨ ਨੂੰ ਵੀ ਤੇ ਰੀਝ ਆਉਂਦੀ ਆ ਨਾ ਵੀ ਮੈਂ ਵੀ ਸੋਹਣੇ ਪਾਵਾਂ ਤੇ ਆਪਣੀ ਮਰਜ਼ੀ ਦੇ ਸਵਾ ਕੇ। ਕਿਸੇ ਦੇ ਤੇ ਹੁਣ ਕੋਈ ਲੰਮਾ ਹੋਊਗਾ, ਕੋਈ ਛੋਟਾ ਹੋਊਗਾ, ਕੋਈ ਖੁੱਲ੍ਹਾ ਹੋਊਗਾ, ਤੇ ਫਿਰ ਉੱਦਾਂ ਹੀ ਤੁਹਾਨੂੰ ਪਾਉਣੇ ਪੈਣੇ ਆ।
ਹਾਂਜੀ।
ਤੇ ਕੋਈ ਨਹੀਂ, ਤੁਹਾਨੂੰ ਸੂਟ ਵੀ ਲੈ ਦਾਂਗੇ ਲੋਹੜੀ ਤੇ।
ਨਹੀਂ ਆਂਟੀ ਜੀ, ਉਹ ਤਾਂ ਮੈਂ ਵੈਸੇ ਹੀ ਗੱਲ ਕਰ ਦਿੱਤੀ ਸੀ, ਮੈਂ ਲੈਣ ਲੈਣ ਦੇਣ ਦੀ ਨਹੀਂ ਮੈਂ ਭੁੱਖੀ ਹੈਗੀ।
ਆਹ ਨਹੀਂ, ਮਾਵਾਂ ਧੀਆਂ ਨੂੰ ਲੈ ਦਾਂਗੇ ਸੂਟ ਵੀ ਲੋਹੜੀ ਤੇ।
ਮੈਨੂੰ ਇੰਨਾ ਹੀ ਬੜਾ ਹੋਣ ਡਿਆ ਮਨ 'ਚ ਵੀ ਤੁਸੀਂ ਸਾਡਾ ਗਰੀਬਾਂ ਦਾ ਕਿੰਨਾ ਆਦਰ ਸਤਿਕਾਰ ਕੀਤਾ ਵਾ। ਹੈਂ, ਮੈਂ ਸੁਣਿਆ ਸੀਗਾ ਵੀ ਵੱਡੇ ਲੋਕਾਂ ਦੇ ਦਿਲ ਜਿਹੜੇ ਆ ਗਰੀਬ ਹੁੰਦੇ ਜ਼ਿਆਦਾਤਰ। ਮੈਂ ਵੇਖੇ ਵੀ ਆਂਟੀ, ਵੱਡੀਆਂ ਵੱਡੀਆਂ ਕੋਠੀਆਂ ਪਾ ਲਈਆਂ, ਪਰ ਦਿਲ ਉਹਨਾਂ ਦੇ ਇੰਨੇ ਨਾ ਦਿਲ ਨਹੀਂ ਵੱਡੇ ਹੈਗੇ ਉਹਨਾਂ ਦੇ।
ਦਿਲ ਨਹੀਂ ਨਾ ਵੱਡੇ ਹੁੰਦੇ, ਕੋਠੀਆਂ ਵੱਡੀਆਂ ਪਾ ਲੈਂਦੇ ਭਾਵੇਂ, ਗੱਲ ਵੱਖਰੀ ਆ।
ਦਿਲ 'ਚ ਸੋਚ ਵੀ ਛੋਟੀ ਅਤੇ ਦਿਲ ਵੀ ਛੋਟੇ ਅਤੇ ਕੋਠੀਆਂ ਵੱਡੀਆਂ ਪਾ ਲਈਆਂ।
ਹੂੰ।
ਅਤੇ ਤੁਸੀਂ ਵੇਖੋ, ਤੁਹਾਡੀ ਕੋਠੀ ਵੀ ਕਿੱਡੀ ਸੋਹਣੀ, ਕਿੰਨੀ ਵੱਡੀ, ਕਿੰਨੀ ਸੋਹਣੀ, ਅਤੇ ਤੁਹਾਡਾ ਦਿਲ ਵੀ ਓਨਾ ਹੀ ਸੋਹਣਾ ਵਾ, ਜਿਹੜਾ ਤੁਸੀਂ ਸਾਨੂੰ ਗਰੀਬਾਂ ਨਾਲ ਨਫ਼ਰਤ ਨਹੀਂ ਕੀਤੀ। ਮੈਨੂੰ ਤਾਂ ਹੁਣ ਭਾਵੇਂ ਤੁਸੀਂ ਨਾ ਕੁਛ ਵੀ ਨਾ ਨਾ ਦਓਗੇ, ਮੈਂ ਤਾਂ ਵੀ ਤੁਹਾਡੇ ਘਰ ਕੰਮ ਕਰੂੰਗੀ, ਫ੍ਰੀ ਕੰਮ ਕਰੀ ਜਾਊਂਗੀ। ਆਂਟੀ ਜੀ, ਹੁਣ ਮੈਨੂੰ ਦੱਸ ਦਿਓ ਕਿਹੜਾ ਕੰਮ ਕਰਨਾ, ਲੇਟ ਹੋਣ ਡੇ।
ਲਾ ਲਓ ਪਹਿਲਾਂ ਝਾੜੂ ਲਾ ਲਓ ਤੁਸੀਂ।
ਕੋਈ ਨਹੀਂ, ਮੈਂ ਝਾੜੂ ਲਾ ਦਿੰਦੀ। ਕਿੱਥੇ?
ਝਾੜੂ ਤੇ ਮੈਂ ਲਾ ਹੀ ਦਿੱਤਾ ਸੀਗਾ।
ਹਾਂਜੀ, ਨਹੀਂ ਕੋਈ ਨਹੀਂ, ਉੱਥੇ ਮੈਂ ਬਾਹਰ ਲਾ ਦਿੰਦੀ ਹਾਂ। ਅਤੇ ਤੁਸੀਂ ਮੈਨੂੰ ਦੱਸ ਦਿਓ ਇੱਕ, ਅੱਜ ਤੁਹਾਨੂੰ ਦੱਸਣਾ ਪੈਣਾ ਮੈਨੂੰ ਵੀ ਕਿੱਥੇ ਕਿੱਥੇ, ਫਿਰ ਮੈਂ ਆਪੇ ਹੀ ਸਮਾਨ ਰੱਖ ਲਿਆ ਕਰੂੰਗੀ ਅਤੇ ਉੱਥੋਂ ਮੈਂ ਲੈ ਜਾਇਆ ਕਰੂੰ। ਕਿੱਥੇ ਕਿਚਨ ਤੁਹਾਡੀ? ਉੱਥੇ ਮੈਂ ਰੱਖ ਆਉਂਦੀ ਭਾਂਡੇ। ਘਰ ਤੇ ਆਂਟੀ ਦਾ ਬੜਾ ਵਧੀਆ ਹੀ, ਬੜਾ ਸੋਹਣਾ ਘਰ ਆ। ਉੱਤੇ ਵੀ ਵੇਖ ਕੀ ਡਿਜ਼ਾਈਨ ਪਾਇਆ ਈ ਆਂਟੀ ਨੇ, ਬੜਾ ਸੋਹਣਾ ਘਰ ਆਂਟੀ ਦਾ। ਆਂਟੀ ਜੀ, ਘਰ ਤੁਹਾਡਾ ਬੜਾ ਸੋਹਣਾ, ਉੱਤੇ ਵੀ ਤੁਸੀਂ ਛੱਤ ਤੇ ਡਿਜ਼ਾਈਨ ਪਾਇਆ। ਕਿੱਥੇ ਰੱਖਣ? ਇੱਥੇ ਰੱਖਣੇ ਜੇ? ਚਲੋ ਮੈਂ ਰੱਖ ਦਿੰਦੀ। ਭਾਂਡੇ ਵੀ ਸਾਫ਼ ਕਰਨੇ ਆਂਟੀ ਜੀ?
ਚਲੋ ਤੇਰਾ ਟਾਈਮ ਆਊਗਾ ਤੇ ਕਰ ਦੀ।
ਕੋਈ ਨਹੀਂ, ਮੈਂ ਕਰ ਦਿੰਨੀ। ਪਹਿਲਾਂ ਭਾਂਡੇ ਸਾਫ਼ ਕਰਦਾ ਕਿ ਪਹਿਲਾਂ ਝਾੜੂ ਲਾ ਦਾਂ?
ਤੇਰੀ ਮਰਜ਼ੀ, ਕਿੱਦਾਂ ਮਰਜ਼ੀ ਕਰ ਲੈ।
ਚਲੋ ਕੋਈ ਨਹੀਂ ਆਂਟੀ ਜੀ, ਮੈਂ ਪਹਿਲਾਂ ਭਾਂਡੇ ਸਾਫ਼ ਕਰ ਦਿੰਨੀ।
ਚਲੋ ਆਂਟੀ ਜੀ, ਮੈਂ ਭਾਂਡੇ ਭੁੰਡੇ ਵੀ ਸਾਫ਼ ਕਰਤੇ ਆ, ਕੱਪੜੇ ਹੀ ਉਹ ਵੀ ਧੋਤੇ ਆ ਤੇ ਝਾੜੂ ਪੋਚਾ ਵੀ ਲਾਤਾ।
ਅੱਛਾ।
ਹਾਂਜੀ, ਹੋਰ ਕੁਛ ਕਰਨਾ ਹੁਣ?
ਨਹੀਂ, ਚਲੋ ਬੜਾ ਇੰਨਾ ਹੀ ਅੱਜ, ਇੱਕੇ ਦਿਨ ਸਾਰਾ ਕਰਾ ਲੈਣਾ।
ਹਾਂਜੀ। ਨਹੀਂ ਕੋਈ ਨਹੀਂ, ਜੇ ਕਰਨਾ ਵਾ ਤੇ ਕੋਈ ਨਹੀਂ, ਮੈਂ ਕਰ ਦਿੰਨੀ।
ਥੱਕ ਜੇਗੀ। ਨਹੀਂ ਕੋਈ ਨਹੀਂ, ਥੱਕ ਜੇਗੀ ਇੰਨਾ ਕੰਮ ਕਰਕੇ, ਇੰਨਾ ਬੜਾ।
ਤੁਹਾਡੇ ਘਰ ਕੌਣ ਕੌਣ ਰਹਿੰਦਾ?
ਮੈਂ ਵਾਂ ਤੇ ਮੇਰੀ ਨੂੰਹ ਆ ਤੇ ਪੁੱਤ ਮੇਰਾ ਬਾਹਰ ਦੇ ਮੁਲਕ ਆ, ਅਮਰੀਕਾ, ਤੇ ਇੱਕ ਮੇਰੀ ਪੋਤਰੀ ਆ ਤੇ ਇੱਕ ਮੇਰਾ ਪੋਤਰਾ ਵਾ।
ਹਾਂਜੀ। ਅੱਛਾ।
ਉਹ ਸਕੂਲੋਂ ਆ ਕੇ ਬਾਹਰ ਕਿਤੇ ਖੇਡਣ ਚਲ ਗਏ ਆ।
ਅੱਛਾ।
ਇੰਨੇ ਜੀ ਅਸੀਂ, ਜੀ ਕਿੰਨੇ ਕੁ ਆ।
ਅੱਛਾ, ਤੇ ਅੰਕਲ ਜੀ ਦੀ ਡੈਥ ਹੋ ਗਈ ਹੈ?
ਹਾਂ, ਅੰਕਲ ਜੀ ਉਹਨਾਂ ਦੀ ਡੈਥ ਹੋ ਗਈ ਆ।
ਆਹੋ, ਉੱਥੇ ਮੈਂ ਫੋਟੋ ਵੇਖੀ, ਉੱਤੇ ਹਾਰ ਪਿਆ ਸੀਗਾ ਤੇ ਮੈਂ ਕਿਹਾ ਵੀ ਸ਼ਾਇਦ ਅੰਕਲ ਜੀ ਦੀ ਡੈਥ ਹੋ ਗਈ। ਕਿੰਨੇ ਚੰਗੇ ਆਂਟੀ ਤੁਸੀਂ,
ਹਾਂ,
ਰੱਬ ਵੀ ਚੰਗਿਆਂ ਨੂੰ ਦੁੱਖ ਦੇ।
ਚੰਗਿਆਂ ਨੂੰ ਹੀ ਵੱਟੇ ਲੱਗਦੇ ਆ ਕੇ। ਹਾਂ,
ਚਲੋ ਚੰਗਾ ਆਂਟੀ ਜੀ, ਹੁਣ ਜਾਵਾਂ ਮੈਂ ਕੀ ਕਰਾਉਣਾ ਕੁਛ?
ਅੰਕਲ ਤੇਰੇ ਨੌਕਰੀ ਕਰਦੇ ਬਿਜਲੀ ਬੋਰਡ 'ਚ ਜੇ ਈ ਸਨ, ਤਨਖਾਹ ਬੜੀ ਸੋਹਣੀ ਲੈਂਦੇ ਸੀਗੇ।
ਅੱਛਾ, ਕੀ ਹੋਇਆ ਅੰਕਲ ਜੀ ਨੂੰ?
ਬਾਹਰ ਪੈਲੀਆਂ 'ਚ ਹੀ ਅਟੈਕ ਹੋ ਗਿਆ।
ਹੋ ਹੋਏ, ਬੜਾ ਮਾੜਾ ਹੋਇਆ।
ਹਾਂ,
ਚਲੋ ਕੋਈ ਨਹੀਂ ਆਂਟੀ ਜੀ, ਟੈਨਸ਼ਨ ਨਾ ਲਿਆ ਕਰੋ ਹੁਣ। ਤੇ ਮੈਂ ਜਾਵਾਂ ਹੁਣ ਕਿ ਕਰਾਉਣਾ ਜੇ ਕੁਛ ਹੋਰ?
ਨਹੀਂ ਬਸ ਇੰਨਾ ਹੀ ਬੜਾ
ਚਲੋ ਠੀਕ ਹੈ ਆਂਟੀ ਜੀ, ਗੇਟ ਬੰਦ ਕਰ ਲਓ ਆਪਣਾ।
ਕਰ ਲੈ।
ਆਈ ਤਾਂ ਆ ਜਾ, ਚੱਲੀਏ। ਆਏ ਆਂਟੀ ਜੀ, ਮੈਂ ਆਪਣੇ ਮੇਰੇ ਭਾਂਡੇ ਵੇਖ ਲਓ।
ਲੈ ਜਾ ਲੈ ਜਾ, ਦੱਸ ਵੇਖਣਾ ਹੈ ਕਮਲੀ?
ਨਹੀਂ, ਮੈਂ ਕਿਹਾ ਉਹ ਤੇ ਉਹਨਾਂ ਨੇ ਨਾ ਉਹਨਾਂ ਨੇ ਸਾਡੇ ਤੇ ਚੋਰੀ ਦਾ ਵੀ ਇਲਜ਼ਾਮ ਲਾਤਾ ਸੀ ਨਾ, ਫਿਰ ਉਦੋਂ ਤੋਂ ਮੈਨੂੰ ਡਰ ਜਿਹਾ ਲੱਗਦਾ ਵਾ। ਇਹੋ ਹੀ, ਹੋਰ ਨਹੀਂ ਮੇਰੇ ਕੋਲ ਕੁਛ ਵੀ ਹੈਗਾ। ਵੇਖ ਲਓ, ਇੱਕੋ ਕੌਲੀ ਆ, ਐਵੇਂ ਮੈਂ ਪਾਣੀ ਪੀਣ ਨੂੰ ਲਿਆਂਦੀ ਸੀਗੀ।
ਨਹੀਂ ਵੇਖਣਾ ਕੀ ਹੈ? ਹੈਂ?
ਵੇਖ ਲਓ ਲਿਫਾਫਾ ਮੇਰਾ। ਚਲੋ ਚੰਗਾ ਆਂਟੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੁਣ ਤੇ ਮੇਰੀ ਕੁੜੀ ਦੀ ਐਡਮਿਸ਼ਨ ਕਰਾ ਦਿਓ।
ਕਰਾ ਦਾਂਗੇ ਕਰਾ ਦਾਂਗੇ, ਕੋਈ ਚਿੰਤਾ ਨਹੀਂ ਕਰਨੀ ਤੂੰ।
ਧੰਨਵਾਦ ਤੁਹਾਡਾ ਬਹੁਤ ਸਾਰਾ।
ਹਾਂ,
ਚਲ ਆ ਚੱਲੀਏ ਆਈ ਤਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਠੀਕ ਠਾਕ ਹਾਂ, ਉਮੀਦ ਹੈ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਫਿਰ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਏ ਵੀਡੀਓ ਬਣਾਉਣ ਦਾ, ਜਿਹਦੇ ਵਿੱਚ ਕਿ ਕੁਝ ਲੋਕ ਜਿਹੜੇ ਕੰਮ ਵਾਲੀਆਂ ਦੇ ਨਾਲ ਬਹੁਤ ਨਫ਼ਰਤ ਕਰਦੇ ਆ, ਉਹਨਾਂ ਦਾ ਕੁਛ ਵੀ ਕੋਈ ਵੀ ਆਦਰ ਸਤਿਕਾਰ ਮਾਣ ਨਹੀਂ ਕੀਤਾ ਜਾਂਦਾ। ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਨਾ ਚਾਹੀਦਾ ਵਾ ਤੇ ਉਹਨਾਂ ਦੀ ਹਰੇਕ ਹਰੇਕ ਕੰਮ ਦੇ ਵਿੱਚ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ। ਕਿਸੇ ਪੈਸੇ ਪੱਖੋਂ ਹੋ ਗਏ ਜਾਂ ਲੀੜੇ ਕੱਪੜੇ ਵੱਲੋਂ ਹੋ ਗਈ ਜਾਂ ਰੋਟੀ ਰਾਟੀ ਵੱਲੋਂ ਹੋ ਗਈ, ਕੋਈ ਵੀ ਮਤਲਬ ਕਿਸੇ ਵੀ ਪੱਖੋਂ ਉਹਨਾਂ ਦੀ ਹੈਲਪ ਜਿਹੜੀ ਆ ਉਹਨਾਂ ਦੀ ਕਰਨੀ ਚਾਹੀਦੀ ਆ।
ਕਰਨੀ ਚਾਹੀਦੀ ਹੈ
ਉਹਨਾਂ ਦੀ ਹਰੇਕ ਜ਼ਰੂਰਤ ਨੂੰ ਪੂਰਾ ਕਰਨਾ ਚਾਹੀਦਾ ਵਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਜੇ ਕੋਈ ਗਲਤੀ ਹੋ ਗਈ ਹੋਏ ਤੇ ਸਾਨੂੰ ਮਾਫ ਕਰਨਾ।
ਤੇ ਮਾਫ ਕਰਿਓ। ਧੰਨਵਾਦ।